ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਗੁਰੂ ਕਾ ਸਮੁ- ਸਰਬੰਸ, ਗੁਰੂ ਕੇ ਲਾਲ ਧੰਨ ਮਾਂ ਗੁਜਰੀ ਜੀ, ਜਿਨ੍ਹਾਂ ਦੇ ਦਰ ਦਾ ਚੌਕੀਦਾਰਾ ਪੰਥ ਨੇ, ਸੰਸਥਾ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਦਾਸ ਦੀ ਝੋਲੀ 'ਚ ਪਾਇਆ। ਔਰ ਸਭ ਤੋਂ ਵੱਡੀ ਗੱਲ ਕਿ ਜਥੇਬੰਦਕ ਰੂਪ ਜਿਹੜਾ ਹੁੰਦਾ ਨਾ, ਸੰਗਤ ਦਾ ਜਥੇਬੰਦਕ ਰੂਪ, ਇਹ ਉਹਦਾ ਸਨਮਾਨ ਹੈ। ਇੱਕ ਇੱਕ ਸਿੱਖ, ਗੁਰੂ ਕਾ ਇੱਕ ਇੱਕ ਕੀਰਤਨੀਆ, ਇੱਕ ਇੱਕ ਝਾੜੂ ਲਾਉਣ ਵਾਲਾ, ਦਰੀਆਂ ਵਿਛਾਉਣ ਵਾਲਾ, ਜਿਨ੍ਹਾਂ ਨੇ ਸਾਹਿਬਜ਼ਾਦਿਆਂ ਦੀ ਕਰਨੀ ਕਮਾਈ ਨੂੰ ਦੁਨੀਆ ਤੇ ਪਹੁੰਚਾਉਣ ਵਾਸਤੇ, ਔਰ ਖਾਸ ਕਰਕੇ ਮੀਡੀਆ, ਸਾਡੇ ਦਰਜਨਾਂ ਚੈਨਲ ਜਿਨ੍ਹਾਂ ਨੇ ਐਡਾ ਵੱਡਾ ਰੋਲ ਅਦਾ ਕੀਤਾ ਕਿ ਸਾਹਿਬਜ਼ਾਦਿਆਂ ਦਾ ਹੋਕਾ, ਉਹਨਾਂ ਦੀ ਕੁਰਬਾਨੀ, ਉਹਨਾਂ ਦੇ ਅ, ਅਦੁੱਤੀ ਜਿਹੜਾ ਕੌਤਕ ਸੀ ਜ਼ਿੰਦਗੀ ਦਾ, ਉਹ ਹਰ ਹਿਰਦੇ ਤੱਕ ਪਹੁੰਚਾਇਆ। ਗੈਰ ਸਿੱਖ ਹਿਰਦੇ ਵੀ ਦਰਵ ਉੱਠੇ। ਸੋ ਇਹ ਅ, ਗਰੀਬ ਨਿਵਾਜੀ ਹੈ ਕੌਮ ਦੀ, ਪੰਥ ਦੀ, ਸ਼੍ਰੀ ਅਕਾਲ ਤਖਤ ਸਾਹਿਬ ਦੀ। ਔਰ ਇਹ ਜਿਹੜਾ ਸਨਮਾਨ ਹੈ, ਇਹ ਸਾਰੇ ਸੇਵਾਦਾਰਾਂ ਦਾ ਸਨਮਾਨ ਹੈ, ਸਾਰੇ ਗੁਰੂ ਕੇ ਕੀਰਤਨੀਆਂ ਦਾ ਸਨਮਾਨ ਹੈ। ਇੱਥੋਂ ਤੱਕ ਜਿਹੜੇ ਸਾਊਂਡ ਵਾਲੇ ਵੀਰ ਨੇ, ਜਿਹੜੇ ਡੈਕੋਰੇਸ਼ਨ ਵਾਲੇ ਵੀਰ ਨੇ, ਜਿਹੜੇ ਪਾਲਕੀ ਸਾਹਿਬ ਸਜਾਉਣ ਵਾਲੇ ਵੀਰ ਨੇ, ਇਹ ਸਾਰੇ ਵੀਰਾਂ ਦਾ ਯੋਗਦਾਨ ਹੈ। ਮੈਂ ਤੇ ਸਿਰਫ ਸਟੇਜ ਤੇ ਬੈਠ ਕੇ ਸਾਹਿਬਜ਼ਾਦਿਆਂ ਦੀਆਂ ਬਾਤਾਂ ਸੁਣਾਉਂਦਾ। ਬਹੁਤ ਵੱਡਾ ਕਾਰਜ ਜਿਹੜਾ ਇੱਕ ਕਾਫਲੇ ਦੇ ਰੂਪ 'ਚ ਹੋ ਰਿਹਾ, ਤੋ ਇਹ ਲੱਖਾਂ ਲੋਕਾਂ ਦਾ ਸਨਮਾਨ ਹੈ, ਕਰੋੜਾਂ ਜਜ਼ਬਾਤਾਂ ਦਾ ਸਨਮਾਨ ਹੈ। ਮੈਂ ਨਮਸਕਾਰ ਕਰਦਾ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰ ਨੂੰ, ਜਿਨ੍ਹਾਂ ਨੇ ਇਹ ਗਰੀਬ ਨਵਾਜੀ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।